ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਪਹੁੰਚੇ ਹਾਂ ਤੇ ਅੱਜ ਖੁਸ਼ੀ ਵਾਲੀ ਗੱਲ ਇਹ ਹੈ, ਵੈਸੇ ਤਾਂ ਘੱਟ ਲੋਕਾਂ ਕੋਲ ਹੀ ਰਹਿ ਗਿਆ, ਵੀਰਾਂ ਕੋਲੇ, ਤਾਂ ਤੁਹਾਨੂੰ ਦੱਸ ਦਈਏ ਕਿ ਅਬੋਹਰ ਮੰਡੀ ਦੇ ਵਿੱਚ ਅੱਜ ਭਾਅ ਜਿਹੜਾ ਉਹ ਕਾਫੀ ਉੱਚਾ ਹੋ ਗਿਆ। ਅੱਜ 18 ਰੁਪਏ ਉੱਚਾ ਕਿੰਨੂ ਹੈ ਜਿਹੜਾ ਮੰਡੀ 'ਚ ਵਿਕ ਗਿਆ ਤੇ ਆਮ ਭਾਅ 13, 14, 15 ਰੁਪਏ ਜਿਹੜਾ ਮੰਡੀ 'ਚ ਦਰਜ ਕੀਤਾ ਗਿਆ। ਜਿਹੜੇ ਜਿਹੜੇ ਵੀ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਆਪਣੀ ਉਹ ਪਹੁੰਚ ਸਕੇ। ਜਿਹੜੇ ਜਿਹੜੇ ਵੀ ਵੀਰ ਜੁੜਨ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਕਿੰਨੂ ਹੈ ਜਿਹੜਾ ਬੋਲੀ ਲੱਗ ਰਹੀ ਹੈ, ਇਧਰ ਲਾਈਵ ਦਿਖਾਉਣਾ। ਅਬੋਹਰ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਹੋ ਤੁਸੀਂ। ਲਾਈਵ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਭਾਅ ਅੱਜ ਦਾ। ਕੀ ਭਾਅ ਰਿਹਾ ਜੀ? ਕੀ ਰੇਟ ਲੱਗਿਆ? ਉਹ ਰੇਟ ਕੀ ਆ ਇਹਦਾ? 13, 12, 13 ਰੁਪਏ ਤੱਕ ਕਹਿ ਰਹੇ ਹੈ। ਮੰਡੀ ਦੇ ਵਿੱਚ ਕਿੰਨੂ ਦੀ ਆਮਦ ਅੱਜ ਬਹੁਤ ਘੱਟ ਹੈ, ਜਿੰਨੀ ਹਰ ਰੋਜ਼ ਹੁੰਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਆਮਦ ਬੇਸ਼ੱਕ ਘੱਟ ਹੈ, ਪਰ ਜਿਹੜਾ ਰੇਟ ਹੈ ਉਹ ਤੇਜ਼ੀ ਫੜਦਾ ਨਜ਼ਰ ਆ ਰਿਹਾ ਹੈ। ਆ ਮੰਡੀ 'ਚ ਅੱਜ ਕਿੰਨੂ ਹੈ ਜਿਹੜਾ ਉਹ 18 ਰੁਪਏ ਉੱਚਾ ਵਿਕਿਆ ਹੈ। ਵਧੀਆ ਕੁਆਲਿਟੀ ਦਾ ਜਿਹੜਾ ਕਿੰਨੂ ਹੈ ਉਹ 18 ਰੁਪਏ ਕਿਲੋ ਦੇ ਹਿਸਾਬ ਨਾਲ ਵਿਕਿਆ। ਵੀਰੋ, ਵੀਡੀਓ ਸ਼ੇਅਰ ਕਰ ਦਿਓ। ਕਈ ਵੀਰਾਂ ਦੇ ਮੈਸੇਜ ਆ ਰਹੇ ਸੀ ਕਿ ਰੇਟ ਕੀ ਹੈ ਜਾਂ ਕਿੰਨਾ ਕੁ ਵਧਿਆ ਜਾਂ ਘਟਿਆ, ਕੀ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ 12 ਮਾਰਚ 2000, 11 ਮਾਰਚ 2024 ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤੇ ਤੁਹਾਨੂੰ ਦੱਸ ਦਈਏ ਕਿ ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਉੱਚਾ ਭਾਅ 18 ਰੁਪਏ ਤੇ ਆਮ ਭਾਅ ਜਿਹੜਾ ਉਹ 13, 14 ਰੁਪਏ, 15 ਰੁਪਏ ਤੱਕ ਮੰਡੀ 'ਚ ਦਰਜ ਕੀਤਾ ਗਿਆ। ਅਬੋਹਰ ਕਿੰਨੂ ਮੰਡੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਭਾਅ ਜਿਹੜਾ ਉਹ ਹੁਣ ਜਾ ਕੇ ਜਿਹੜਾ ਕਿਸਾਨਾਂ ਦੀ ਉਮੀਦ ਅਨੁਸਾਰ ਬਣਿਆ ਹੈ। ਸੁਖਦੇਵ, ਕੀ ਭਾਅ ਰਿਹਾ ਯਾਰ?
ਉੱਚਾ ਵਿਕਿਆ ਵੀਰੇ 18 ਰੁਪਏ ਕਿਲੋ, ਆਮ ਭਾਅ 10 ਤੋਂ ਲੈ ਕੇ 13 ਰੁਪਏ ਤੱਕ।
ਅੱਛਾ, 18 ਰੁਪਏ ਵਿਕਿਆ ਯਾਰ?
ਅੱਜ ਉੱਚਾ 18 ਰੁਪਏ ਵਿਕਿਆ।
ਅੱਛਾ, ਅੱਜ ਮਾਲ ਘੱਟ ਆਇਆ ਕਿ?
ਨਹੀਂ, ਮਾਲ ਇੰਨਾ ਹੀ ਆ ਰਿਹਾ ਕਿ ਹੁਣ ਤਾਂ ਅਰਾਈਵਲ ਘਟਣੀ ਹੈ ਦਿਨੋਂ ਦਿਨ ਜੀ।
ਠੀਕ ਹੈ।
ਹਾਂਜੀ।
ਠੀਕ ਹੈ, ਤੇ ਆਮ ਭਾਅ?
ਆਮ 10, 11, 12 ਰੁਪਏ।
ਠੀਕ ਹੈ, ਤੇ ਇਹਦਾ ਮਤਲਬ ਹੁਣ ਰੇਟ ਵਧੂਗਾ ਜਿਹੜੇ ਰਹਿ ਗਏ ਥੋੜ੍ਹੇ?
ਲੱਗ ਤਾਂ ਆਸਾਰ ਤਾਂ ਲੱਗ ਰਹੇ ਨੇ।
ਤੇ ਕੁਆਲਿਟੀ ਕਿਵੇਂ ਵੈਸੇ?
ਕੁਆਲਿਟੀ ਐਤਕੀ ਕੁਆਲਿਟੀ ਤਾਂ ਹੈ ਨਹੀਂ ਨਾ, ਕੁਆਂਟੀਟੀ ਜ਼ਿਆਦਾ ਸੀ, ਕੁਆਲਿਟੀ ਘੱਟ ਸੀ। ਹਾਂਜੀ।
ਤਾਂ ਬਲਦੇਵ ਜੀ ਦਾ ਕਹਿਣਾ ਹੈ ਕਿ ਮੰਡੀ ਦੇ ਵਿੱਚ ਕਿੰਨੂ ਦਾ ਜਿਹੜਾ ਰੇਟ ਹੈ, ਉਹ ਕੁਆਲਿਟੀ ਥੋੜ੍ਹੀ ਜਿਹੀ ਘੱਟ ਹੈ ਤੇ ਕੁਆਂਟੀਟੀ ਬਹੁਤ ਜ਼ਿਆਦਾ ਹੈਗੀ ਹੈ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਚੋਂ ਵਿਖਾ ਰਹੇ ਹਾਂ ਤੇ ਮੰਡੀ 'ਚ ਅੱਜ ਜਿਹੜਾ ਕਿੰਨੂ ਹੈ, ਉਹ 18 ਰੁਪਏ ਉੱਚਾ ਵਿਕ ਗਿਆ। 18 ਰੁਪਏ ਕਿਲੋ ਦੇ ਹਿਸਾਬ ਨਾਲ ਮੰਡੀ 'ਚ ਕਿੰਨੂ ਹੈ ਜਿਹੜਾ ਵਿਕਿਆ ਹੈ ਤੇ ਆਮ ਭਾਅ ਜਿਹੜਾ 10, 12, 13 ਰੁਪਏ ਤੱਕ, 14 ਰੁਪਏ ਤੱਕ ਦਰਜ ਕੀਤਾ ਗਿਆ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ ਵੀ ਵੀਰ ਜੁੜੇ ਆ, ਯਾਦਵਿੰਦਰ ਸਿੰਘ ਬਰਾੜ ਸਾਹਿਬ ਜੁੜੇ ਸਾਡੇ, ਉਹ ਵੇਖ ਰਹੇ ਆ, ਹੋਰ ਵੀਰ ਜਿਹੜੇ ਵੀ ਵੇਖ ਰਹੇ ਆ, ਧੰਨਵਾਦ ਕਰਦੇ ਆ ਉਹਨਾਂ ਦਾ। ਪਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ 18 ਰੁਪਏ ਉੱਚਾ ਕਿੰਨੂ ਵਿਕ ਗਿਆ ਅੱਜ ਮੰਡੀ ਦੇ ਵਿੱਚ। ਅਰਾਈਵਲ ਵੇਖ ਲਓ ਤੁਸੀਂ, ਬਹੁਤ ਘੱਟ ਹੈ ਜਿਹੜੀ ਅੱਜ ਮੰਡੀ ਦੇ ਵਿੱਚ, ਕਿਉਂਕਿ ਹੁਣ ਵੈਸੇ ਅਰਾਈਵਲ ਰਹਿ ਵੀ ਨਹੀਂ ਗਈ। ਤਾਂ 18 ਰੁਪਏ ਅੱਜ ਕਿੰਨੂ ਆ ਜਿਹੜਾ ਮੰਡੀ 'ਚ ਵਿਕਿਆ ਹੈ ਤੇ ਆਮ ਭਾਅ ਜਿਹੜਾ 13, 14 ਰੁਪਏ ਤੱਕ ਉਹ ਮੰਡੀ 'ਚ ਦਰਜ ਕੀਤਾ ਗਿਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਤੇ ਅੱਜ ਦੇ ਜਿਹੜੇ ਭਾਅ ਕੀ ਰਹੇ ਆ। ਤਾਂ ਅੱਜ ਭਾਅ 18 ਰੁਪਏ ਉੱਚਾ ਕਿੰਨੂ ਵਿਕ ਗਿਆ ਮੰਡੀ ਦੇ ਵਿੱਚ। ਤਾਂ ਜਿਹੜੇ ਵੀ ਵੀਰ ਜੁੜਦੇ ਜਾਣ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਆਪਣੀ ਉਹ ਪਹੁੰਚ ਸਕੇ, ਕਿਉਂਕਿ ਕਈ ਵੀਰਾਂ ਦੇ ਮੈਸੇਜ ਆਉਂਦੇ ਆ। ਇੰਦਰ ਜੀ ਨਾਲ ਗੱਲ ਕਰਾਂਗੇ। ਹਾਂਜੀ ਇੰਦਰ ਜੀ, ਅੱਜ ਕਹਿੰਦੇ ਰੇਟ ਥੋੜ੍ਹਾ ਚੱਕਿਆ ਗਿਆ ਕੰਮ।
ਸਤਿ ਸ੍ਰੀ ਅਕਾਲ ਜੀ।
ਕੀ ਰੇਟ ਰਿਹਾ ਅੱਜ?
ਅੱਜ ਉੱਪਰ 'ਚ ਤਾਂ 18 ਰੁਪਏ ਕਿਲੋ ਵਿਕਿਆ ਜੀ। ਆਮ ਮਾਰਕੀਟ ਜਿਹੜੀ ਆਪਾਂ ਕਹਿ ਸਕਦੇ ਹਾਂ 14, 13, 14, 15 ਰੁਪਏ ਤੱਕ ਆਮ ਮਾਰਕੀਟ ਸੀਗੀ। ਜਿਹੜੀ ਗੋਲੀ ਜਿਹੜੀ ਅੱਗੇ ਰੁਪਏ 2 ਰੁਪਏ ਵਿਕਦੀ ਹੈ, ਉਹ ਵੀ ਅੱਜ 5 ਰੁਪਏ ਤੱਕ ਵਿਕੀ ਜੀ। ਓਵਰਆਲ ਮਾਰਕੀਟ ਹੈ ਕੁਛ ਅੱਜ ਇਸ ਹਫਤੇ ਕਹਿ ਸਕਦੇ ਹਾਂ, ਕੱਲ੍ਹ ਵੀ ਠੀਕ ਸੀਗੀ, ਕੱਲ੍ਹ ਨਾਲੋਂ ਅੱਜ ਹੋਰ ਠੀਕ ਸੀਗੀ।
ਕੱਲ੍ਹ ਕੀ ਰੇਟ ਰਿਹਾ?
ਕੱਲ੍ਹ ਵੀ ਲਗਭਗ ਆਹੀ ਭਾਅ ਸੀ, ਉੱਪਰ 'ਚ 16 ਰੁਪਏ ਸੀ, ਅੱਜ 18 ਤੱਕ ਵਿਕਿਆ ਜੀ ਮਾਲ।
ਮਤਲਬ ਆਮ 13, 14 ਤਾਂ ਆਮ ਹੋ ਹੀ ਗਿਆ।
ਆਮ ਹੋ ਗਿਆ 13, 14 ਰੁਪਏ।
ਠੀਕ ਹੈ।
ਅਰਾਈਵਲ ਜਿਹੜੀ ਹੈ ਦਿਨੋਂ ਦਿਨ ਘਟ ਰਹੀ ਹੈ ਅਰਾਈਵਲ, ਤੇ ਗ੍ਰਾਹਕੀ ਵੀ ਵੱਧ ਰਹੀ ਹੈ ਮਾਲ ਦੀ। ਜੇ ਐਸੇ ਤਰੀਕੇ ਨਾਲ ਰਿਹਾ ਤਾਂ ਉਮੀਦ ਹੈ ਜੀ ਇੱਕ ਅੱਧੇ ਦਿਨ 'ਚ 20 ਰੁਪਏ ਹੋ ਜਾਊਗਾ ਰੇਟ।
ਤੇ ਆਹ ਅੱਗੇ ਮੁਹਰਮ ਜਿਵੇਂ ਕਹਿ ਰਹੇ ਅੱਗੇ ਆ ਰਿਹਾ ਹੈ।
ਹਾਂ, ਮੁਹਰਮ ਚਾਲੂ ਹੈ ਜੀ, ਮੁਹਰਮ ਚਾਲੂ ਹੋ ਗਿਆ ਕਹਿੰਦੇ ਹੈ। ਤੇ ਮੁਹੰਮਦਨ ਜਿਹੜੇ ਆਪਣੇ ਭਰਾ ਹੈਗੇ ਆ, ਉਹ ਸਾਰੇ ਕਹਿੰਦੇ ਵੀ ਰੋਜ਼ਾ ਵਗੈਰਾ ਰੱਖਦੇ ਆ ਤੇ ਉਹਦੇ ਜੂਸ ਦੀ ਲਾਗਤ ਵੱਧਦੀ ਹੈ ਉਸ ਨਾਲ, ਤੇ ਉਹ ਐਕਸਪੈਕਟੇਸ਼ਨ ਉਹਦੇ ਨਾਲ ਹੀ ਹੈ ਵੀ ਕਿੰਨੂ ਦਾ ਰੇਟ ਜਿਹੜਾ ਹੋਰ ਵਧੇਗਾ।
ਠੀਕ ਹੈ, ਧੰਨਵਾਦ। ਤਾਂ ਬਾਈ ਨੇ ਦੱਸਿਆ ਕਿ ਰੇਟ ਆ ਜਿਹੜਾ ਉਹ ਵਧੇਗਾ। ਤਾਂ ਤੁਹਾਨੂੰ ਫੇਰ ਇੱਕ ਵਾਰੀ ਮੈਂ ਜਾਣਕਾਰੀ ਦੇ ਦਾਂ ਕਿ ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ 18 ਰੁਪਏ ਉੱਚਾ ਕਿੰਨੂ ਵਿਕ ਗਿਆ ਤੇ ਆਮ ਭਾਅ 13, 14 ਰੁਪਏ ਮੰਡੀ ਦੇ ਵਿੱਚ ਦਰਜ ਕੀਤਾ ਗਿਆ। ਤਾਂ ਅਬੋਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੋ, ਜਿਨ੍ਹਾਂ ਦਾ ਕਿੰਨੂ ਪਿਆ ਉਹਨਾਂ ਵੀਰਾਂ ਨੂੰ ਪਤਾ ਲੱਗ ਸਕੇ ਤੇ ਉਹ ਆਪਦਾ ਕਿੰਨੂ ਉਸ ਹਿਸਾਬ ਨਾਲ ਵੇਚ ਸਕਣ। ਤਾਂ ਪਿੰਡਾਂ ਦੇ ਵਿੱਚ ਸੌਦੇ ਕੀ ਰੇਟ ਹੋ ਰਿਹਾ, ਤੁਸੀਂ ਜਾਣਕਾਰੀ ਜ਼ਰੂਰ ਦਿਓ। ਮੰਡੀ ਦੇ ਭਾਅ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਅਬੋਹਰ ਕਿੰਨੂ ਮੰਡੀ ਦੇ ਵਿੱਚ ਭਾਅ ਜਿਹੜਾ ਉਹ 18 ਰੁਪਏ ਕਿੰਨੂ ਅੱਜ ਵਿਕ ਗਿਆ ਉੱਚਾ ਤੇ 13, 14 ਰੁਪਏ ਆਮ ਭਾਅ ਜਿਹੜਾ ਮੰਡੀ 'ਚ ਉਹ ਦਰਜ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ। ਵੈਸੇ ਐਤਕੀ ਵੈਸੇ ਜਿਹੜਾ ਭਾਅ ਉਹ ਜ਼ਿਆਦਾ ਨਹੀਂ ਮਿਲਿਆ ਤੇ ਜਿਸ ਕਰਕੇ ਕਿਸਾਨਾਂ 'ਚ ਇੱਕ ਨਿਰਾਸ਼ਾ ਜ਼ਰੂਰ ਹੈਗੀ ਹੈ। ਉਮੀਦ ਸੀ ਕਿ ਭਾਅ ਕਾਫੀ ਮਿਲੂਗਾ, ਪਰ ਨਹੀਂ ਮਿਲਿਆ। ਤਾਂ ਰੇਟ ਨੂੰ ਲੈ ਕੇ ਜਿਹੜਾ ਹੁਣ ਜਿਹੜਾ ਰੇਟ ਹੈ ਉਹ ਹੁਣ ਜਾ ਕੇ ਬਣਿਆ ਤੇ ਪਰ ਹੁਣ ਬੜੇ ਘੱਟ ਲੋਕਾਂ ਕੋਲ ਕਿੰਨੂ ਰਹਿ ਗਿਆ, ਪਰ ਰੇਟ ਹੈ ਜਿਹੜਾ ਉਹ 18 ਰੁਪਏ ਅੱਜ ਹੋ ਗਿਆ ਮੰਡੀ ਦੇ ਵਿੱਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਧਣ ਦੀ ਉਮੀਦ ਹੈ ਜਿਹੜੀ ਉਹ ਜਤਾਈ ਜਾ ਰਹੀ ਹੈ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਰ ਜੁੜੇ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਵੀਰੋ।